ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੰਗਤ ਜਨ, ਆਓ ਆਪਾਂ ਇੱਕ ਸ਼ਬਦ ਦਾ ਵਿਚਾਰ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਕ 390 ਤੇ ਇਹ ਸ਼ਬਦ ਸੁਭਾਈਮਾਨ ਹੈ। ਗੁਰੂ ਜੀ ਇਸ ਸ਼ਬਦ ਵਿੱਚ ਸਾਨੂੰ ਜੋ ਮੇਨ ਗੱਲ ਸਮਝਾਉਂਦੇ ਆ, ਉਹ ਇਹ ਹੈ ਕਿ ਐ ਬੰਦਿਆ, ਚਿੰਤਾ ਫਿਕਰ ਕਰਦਿਆਂ ਤੇਰਾ ਇਹ ਜੀਵਨ ਸਾਰਾ ਲੰਘ ਰਿਹਾ ਹੈ, ਇਹ ਜੀਵਨ ਰੂਪੀ ਰਾਤ ਲੰਘ ਰਹੀ ਹੈ ਤੇ ਤੂੰ ਮਾਇਆ ਦੀ ਚਿਤਵਣਾ ਹਰ ਟਾਈਮ ਚਿਤਵਦਾ ਰਹਿਣਾ, ਯਾਨੀ ਹਰ ਟਾਈਮ ਤੇਰੀ ਸੋਚ ਮਾਇਆਵੀ ਹੈ ਤੇ ਮਾਇਆ ਬਾਰੇ ਤੂੰ ਵਿਚਾਰ ਕਰਦਾ ਹੈ ਤੇ ਫਿਰ ਤੂੰ ਕਦੇ ਵੀ ਮਾਲਕ ਨੂੰ ਯਾਦ ਨਹੀਂ ਕਰਦਾ। ਰਹਾਉ। ਮੇਨ ਥੀਮ ਇਸ ਸ਼ਬਦ ਦਾ ਇਹ ਹੈ ਕਿ ਐ ਇਨਸਾਨ, ਐ ਬੰਦਿਆ, ਤੂੰ ਇਸ ਸੰਸਾਰ ਤੇ ਮਾਇਆਵੀ ਹੋ ਗਿਆ ਹੈ ਔਰ ਮਾਇਆ ਦੇ ਭੁਲੇਖੇ ਵਿੱਚ ਤੂੰ ਆਪਣੇ ਆਪ ਨੂੰ ਜੋੜਿਆ ਹੋਇਆ ਹੈ ਔਰ ਮਾਇਆ ਦੇ ਭੁਲੇਖੇ ਵਿੱਚ ਹੀ ਤੂੰ ਇਸ ਜੀਵਨ ਨੂੰ ਲੰਘਾ ਰਿਹਾ ਹੈ। ਤੇਰੀ ਜੀਵਨ ਰਾਤ ਹੈ ਜਿਹੜੀ ਇਹ ਬੀਤਦੀ ਜਾ ਰਹੀ ਹੈ। ਹੁਣ ਗੁਰੂ ਜੀ ਸ਼ਬਦ ਸ਼ੁਰੂ ਕਿੱਥੋਂ ਕਰਦੇ ਆ, ਆਓ ਆਪਾਂ ਪੜ੍ਹਦੇ ਹਾਂ। ਸ਼ਬਦ ਦੇ ਵਿਚਾਰ ਨੂੰ ਆਪਾਂ ਗਹਿਰੇ ਚੱਲਾਂਗੇ ਤਾਂ ਕਿ ਸਾਨੂੰ ਜੀਵਨ ਜਾਚ ਆ ਜਾਏ, ਸਾਨੂੰ ਸਮਝ ਪਵੇ ਕੁਝ। ਆਸਾ ਮਹੱਲਾ ਪੰਜਵਾਂ। ਅਨਦਿਨ ਮੂਸਾ ਲਾਜ ਟੁਕਾਈ। ਅਨਦਿਨ, ਅਨਦਿਨ ਦਾ ਅਖਰੀ ਅਰਥ ਬਣਦੇ ਆ ਹਰ ਰੋਜ਼। ਮੂਸਾ ਕਹਿੰਦੇ ਆ ਚੂਹੇ ਨੂੰ, ਲਾਜ ਕਹਿੰਦੇ ਆ ਰੱਸੇ ਨੂੰ, ਟੁਕਾਈ ਦਾ ਮਤਲਬ ਟੁੱਕ ਰਿਹਾ ਹੈ। ਇਹ ਮਾਇਆ ਦਾ ਮੋਹ, ਅਸੀਂ ਮਾਇਆ ਦੇ ਮੋਹ ਦੇ ਵਿੱਚ, ਖੂਹ ਦੇ ਵਿੱਚ ਡਿੱਗੇ ਪਏ ਹਾਂ ਤੇ ਜਿਸ ਰੱਸੇ ਨਾਲ ਅਸੀਂ ਲਮਕੇ ਹੋਏ ਹਾਂ, ਉਹਨੂੰ ਰੋਜ਼ ਚੂਹਾ ਕੁਤਰ ਰਿਹਾ ਹੈ। ਹੁਣ ਦੇਖੋ, ਇਹ ਹੈਗਾ ਇੱਕ ਉਦਾਹਰਨ, ਇਹ ਹੈ ਇੱਕ ਉਦਾਹਰਨ ਕਿ ਅਸੀਂ ਮੋਹ ਦੇ ਖੂਹ ਵਿੱਚ ਰੱਸੇ ਨਾਲ ਲਮਕੇ ਹੋਏ ਹਾਂ, ਮਾਇਆ ਦੇ ਮੋਹ ਰੂਪੀ ਖੂਹ ਵਿੱਚ ਰੱਸੇ ਨਾਲ ਲਮਕੇ ਹੋਏ ਹਾਂ ਤੇ ਇਸ ਰੱਸੇ ਨੂੰ ਰੋਜ਼ ਚੂਹਾ ਟੁੱਕ ਰਿਹਾ। ਹੁਣ ਇਹ ਹੈ ਉਦਾਹਰਨ। ਹੁਣ ਆਪਾਂ ਇਹਨੂੰ ਸਮਝਣਾ ਆਪਣੇ ਜੀਵਨ ਤੇ ਲਾ ਕੇ। ਇਹ ਸਾਡਾ ਜੋ ਜੀਵਨ ਹੈ, ਇਹਦੇ ਵਿੱਚ ਸਾਨੂੰ ਨਿਸ਼ਚਿਤ ਸਮਾਂ ਮਿਲਿਆ ਹੋਇਆ ਹੈ। ਹਰ ਰੋਜ਼ ਇੱਕ ਦਿਨ ਲੰਘ ਰਿਹਾ ਹੈ। ਇਹ ਕਾਲ ਰੂਪੀ ਚੂਹਾ ਇਸ ਗਿਣਤੀ ਨੂੰ ਘਟਾਈ ਜਾ ਰਿਹਾ। ਅਸੀਂ ਕਹਿ ਰਹੇ ਹਾਂ ਨਾ, ਵੱਡਾ ਹੋ ਰਿਹਾ ਮੈਂ, ਜਾਂ ਅਸੀਂ ਕਹਿੰਦੇ ਹਾਂ ਉਮਰ ਵਿੱਚ ਮੈਂ ਤੇਰੇ ਨਾਲੋਂ ਵੱਡਾ। ਨਹੀਂ ਭਾਈ, ਛੋਟਾ ਹੋ ਰਿਹਾ।
ਤੂੰ ਛੋਟਾ ਹੈ ਕਿਉਂਕਿ ਤੇਰਾ ਨੰਬਰ ਆਇਆ ਪਿਆ, ਤੂੰ ਨੇੜੇ ਹੈ। ਸੋ ਇਹ ਰਸਤਾ ਹੈ ਨਾ ਜਿਹੜਾ, ਇਹਨੂੰ ਇਸ ਸਮੇਂ ਨੂੰ, ਜ਼ਿੰਦਗੀ ਦੀ ਰੈਣ ਨੂੰ ਇਹ ਮੂਸਾ ਟੁੱਕ ਰਿਹਾ ਤੇ ਇਹ ਖਤਮ ਹੋਣ ਵਾਲੀ ਹੈ। ਗਿਰਤ ਕੂਪ ਮਹਿ ਖਾਏ ਮਿਠਾਈ, ਤੇ ਇਹ ਦਿਨ ਦਿਨ ਇਸ ਮਾਇਆ ਦੇ ਵਿੱਚ ਹੋਰ ਡੂੰਘਾ ਜਾ ਰਿਹਾ ਬੰਦਾ, ਤੇ ਇਸ ਖੂਹ ਵਿੱਚ ਡਿੱਗ ਕੇ ਫਿਰ ਇਹ ਮਾਇਆ ਦੇ ਮੋਹ ਵਿੱਚੋਂ ਇੰਨਾ ਜ਼ਿਆਦਾ ਖੱਜਲ ਹੋ ਜਾਂਦਾ ਕਿ ਸੋਚਦਾ ਇਹਨੂੰ ਮਾਇਆ ਦਾ ਮੋਹ ਹੋਰ ਮਿੱਠਾ ਲੱਗਣ ਲੱਗ ਜਾਂਦਾ ਕਿ ਹੁਣ ਤੇ ਬੜੇ ਵਧੀਆ ਪਦਾਰਥ ਦੁਨੀਆ ਦੇ ਮਿਲੇ ਹੋਏ ਐ, ਮਾਣ ਰਿਹਾ ਤੇ ਇਸ ਖੂਹ ਵਿੱਚ ਬੈਠਾ ਖਾਈ ਜਾ ਰਿਹਾ। ਇਹ ਸਾਡੀ ਹਾਲਾਤ ਹੈ ਜੋ ਗੁਰੂ ਜੀ ਨੇ ਦੱਸੀ ਹੈ। ਤੇ ਇਸ ਹਾਲਾਤ ਵਿੱਚ ਅਸੀਂ ਕੀ ਕਰ ਰਹੇ ਹਾਂ? ਸੋਚਤ ਸਾਚਤ ਰੈਣ ਵਿਹਾਣੀ। ਸੋਚਤ ਸਾਚਤ, ਫਿਕਰ ਕਰਦਿਆਂ ਕਰਦਿਆਂ, ਜਾਣੀ ਇਸੇ ਮਾਇਆ ਦਾ ਫਿਕਰ ਕਰਦਿਆਂ ਕਰਦਿਆਂ ਇਹ ਜ਼ਿੰਦਗੀ ਰੂਪੀ ਰਾਤ ਹੈ ਜਿਹੜੀ ਲੰਘ ਜਾਂਦੀ ਹੈ, ਅਜਾਈਂ ਚਲੀ ਜਾਂਦੀ ਹੈ, ਕਿਸੇ ਕੰਮ ਨਹੀਂ ਆਉਂਦੀ। ਫਿਰ ਗੁਰੂ ਜੀ ਆਖਰ ਤੇ ਦੱਸਣਗੇ ਸ਼ਬਦ ਵਿੱਚ, ਬੰਦਿਆ ਕਰਨਾ ਕੀ ਹੈ, ਆਖਰ ਤੇ ਦੱਸਣਗੇ। ਸਾਰਾ ਸ਼ਬਦ ਅਸੀਂ ਪੜ੍ਹੀਏ ਜਾਂ ਸਾਰਾ ਸ਼ਬਦ ਸੁਣੀਏ ਤਾਂ ਸਾਨੂੰ ਜਾ ਕੇ ਬਾਣੀ ਸਮਝ ਆਉਣ ਲੱਗੇਗੀ, ਤਾਂ ਸਾਡਾ ਭਲਾ ਹੋਏਗਾ ਭਾਈ। ਐਦਾਂ ਹੀ ਅਸੀਂ ਜੇ ਮੰਤਰ ਜਾਪ ਤੇ ਲੱਗੇ ਰਹੇ ਨਾ, ਜਿਸ ਤਰ੍ਹਾਂ ਸਾਨੂੰ ਪੁਜਾਰੀ ਨੇ ਦੱਸਿਆ, ਫਿਰ ਮੁਸ਼ਕਲ ਹੈ। ਅਨਕ ਰੰਗ ਮਾਇਆ ਕੇ ਚਿਤਵਤ, ਕਬਹੂ ਨਾ ਸਿਵਰੈ ਸਾਰੰਗ ਪਾਣੀ ਰਹਾਉ। ਹਰ ਸਮੇਂ ਮਾਇਆ ਦੇ ਅਨੇਕ ਰੂਪ ਤੇਰੇ ਚੇਤੇ ਵਿੱਚ ਆਉਂਦੇ ਰਹਿੰਦੇ ਆ, ਕਦੇ ਉੱਧਰੋਂ ਪ੍ਰਭਾਵ ਪਾਉਂਦੀ ਹੈ, ਕਦੇ ਉੱਧਰੋਂ ਪ੍ਰਭਾਵ ਪਾਉਂਦੀ ਹੈ, ਤੇ ਇਸ ਪ੍ਰਭਾਵ ਦੇ ਅਧੀਨ ਬੰਦਿਆ ਤੂੰ ਜਿਉ ਰਿਹਾ ਹੈ। ਨਹਿ ਸਿਮਰੈ ਸਾਰੰਗ ਪਾਣੀ, ਉਹ ਮਾਲਕ ਤੈਨੂੰ ਯਾਦ ਹੀ ਨਹੀਂ ਆਉਂਦਾ। ਜਿਹਦੇ ਹੁਕਮ ਵਿੱਚ ਤੁਰਨਾ ਨਾ, ਉਹ ਹੁਕਮ ਬਾਰੇ ਤੇਰਾ ਖਿਆਲ ਹੀ ਨਹੀਂ ਆਉਂਦਾ, ਉਸ ਮਾਲਕ ਦੀ ਤੈਨੂੰ ਯਾਦ ਹੀ ਨਹੀਂ ਆਉਂਦੀ, ਉਹਨੂੰ ਤੂੰ ਚੇਤੇ ਵਿੱਚ ਹੀ ਨਹੀਂ ਕਰਦਾ। ਇਹ ਹਾਲਤ ਤੇਰੀ ਬਣੀ ਬੈਠੀ। ਹੁਣ ਕਿੰਨਾ ਪਿਆਰਾ ਉਦਾਹਰਨ ਗੁਰੂ ਜੀ ਨੇ ਦੇ ਦਿੱਤਾ, ਆਪਾਂ ਸਮਝੀਏ। ਗੁਰੂ ਜੀ ਉਦਾਹਰਨ ਦੇ ਕੇ ਸਾਨੂੰ ਸਮਝਾ ਰਹੇ ਆ। ਆਪਾਂ ਉਹਨਾਂ ਚੀਜ਼ਾਂ ਤੋਂ ਸਿੱਖਣਾ ਕਰੀਏ ਤਾਂ ਕਿ ਸਾਨੂੰ ਜੁਗਤ ਆ ਜਾਏ। ਇਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਨੂੰ ਫਿਰ ਬੰਦੇ ਨੂੰ ਜੁਗਤ ਆ ਜਾਂਦੀ ਹੈ, ਉਹ ਹਰ ਇੱਕ ਵਰਤਾਰੇ ਵਿੱਚੋਂ ਹੀ ਪਰਮਾਤਮਾ ਨੂੰ ਦੇਖਣਾ ਸ਼ੁਰੂ ਕਰ ਦਿੰਦਾ ਹੈ। ਹਰ ਇੱਕ ਵਰਤਾਰੇ ਵਿੱਚੋਂ ਹੀ ਪਰਮਾਤਮਾ ਨੂੰ ਦੇਖਣਾ ਸ਼ੁਰੂ ਕਰ ਦਿੰਦਾ ਹੈ। ਦਰਮ ਕੀ ਛਾਇਆ ਨਿਹਚਲ ਘਰ ਬਾਂਧਿਆ, ਹੈ ਤੇ ਦਰਖਤ ਦੀ ਛਾਂ, ਤੇ ਅਸੀਂ ਸੋਚਦੇ ਹਾਂ ਵੀ ਇਹ ਤੇ ਪੱਕਾ ਟਿਕਾਣਾ, ਅਸੀਂ ਪੱਕਾ ਘਰ ਬੰਨਿਆ ਹੋਇਆ ਇੱਥੇ, ਜਾਣੀ ਅਸੀਂ ਆਏ ਤਾਂ ਇੱਥੇ ਥੋੜ੍ਹੀ ਖਾਤਰਾਂ ਤੇ ਮਾਇਆ ਵੀ ਥੋੜ੍ਹ ਚਿਰੀ ਹੈ, ਪਰ ਅਸੀਂ ਇਸ ਮਾਇਆ ਨੂੰ ਵੀ ਪੱਕੀ ਸਮਝੀ ਬੈਠੇ ਹਾਂ ਤੇ ਆਪਣੇ ਸਰੀਰ ਨੂੰ ਵੀ ਪੱਕਾ ਸਮਝੀ ਬੈਠੇ ਹਾਂ ਵੀ ਇੱਥੇ ਹੀ ਰਹਿਣਾ ਹੈ, ਤੇ ਫਿਰ ਇਸ ਰੁੱਖ ਦੀ ਛਾਂ ਨੂੰ ਹੀ ਅਸੀਂ ਪੱਕਾ ਟਿਕਾਣਾ ਮੰਨ ਲਿਆ। ਕਾਲ ਕੇ ਫਾਂਸ ਸਾਕਤ ਸਾਕਤ ਸਰ ਬਾਂਧੇ ਸਾਂਧਿਆ। ਦੁਬਾਰੇ ਇਸ ਪੰਕਤੀ ਨੂੰ ਪੜ੍ਹੀਏ। ਕਾਲ ਕੈ ਫਾਂਸ ਸਖਤ ਸਰ ਸਾਂਧਿਆ, ਉਹ ਕਾਲ ਦਾ ਤੀਰ ਤੇਰੇ ਸਿਰ ਉੱਤੇ ਸਿੰਨਿਆ ਪਿਆ ਹੈ। ਜਾਣੀ ਇੱਕ ਲਿਮਟ ਹੈ ਨਾ ਸਾਡੀ, ਅਸੀਂ ਸੰਸਾਰ ਤੇ ਬਣੇ ਆ ਤੇ ਇੱਕ ਦਿਨ ਮਿਟਣਾ ਹੈ। ਸੋ ਇਹ ਜਿਹੜੀ ਲਿਮਟ ਹੈ ਨਾ, ਇੱਕ ਸਾਡੀ ਸੀਮਾ ਹੈ, ਇਹਦੇ ਬਾਰੇ ਗੁਰੂ ਜੀ ਸਾਨੂੰ ਸੁਚੇਤ ਕਰਦੇ ਰਹਿੰਦੇ ਆ ਬਾਣੀ ਵਿੱਚ। ਕਾਲ ਕੈ ਫਾਂਸ, ਉਹ ਕਾਲ ਰੂਪੀ ਜਿਹੜਾ ਫਾਹੀ ਹੈ ਨਾ, ਉਹਨੇ ਤੇਰੇ ਸਿਰ ਉੱਤੇ ਤੀਰ ਸਿੰਨਿਆ ਹੋਇਆ, ਸਾਂਧਿਆ ਸਿੰਨਿਆ ਹੋਇਆ ਤੀਰ, ਉਹ ਜਦੋਂ ਮਰਜ਼ੀ ਛੱਡ ਦੇ, ਬਸ ਉਹਨੇ ਕਮਾਨ ਦੇ ਉੱਤੇ ਤੀਰ ਚੜਾਇਆ ਹੋਇਆ, ਜਦੋਂ ਮਰਜ਼ੀ ਛੱਡ ਦੇਵੇ। ਯਾਨੀ ਜਿਹੜਾ ਤੇਰਾ ਆਖਰੀ ਸਮਾਂ ਹੈ ਉਹ ਕਦੋਂ ਵੀ ਆ ਸਕਦਾ ਹੈ। ਕਿੰਨੇ ਪਿਆਰੇ ਉਦਾਹਰਨ ਨੇ ਬਾਣੀ ਵਿੱਚ, ਕਿੰਨੀਆਂ ਪਿਆਰੀਆਂ ਗੱਲਾਂ ਮੇਰੇ ਗੁਰੂ ਜੀ ਮੈਨੂੰ ਦੱਸ ਰਹੇ ਹੈ। ਪਰ ਮੇਰੀ ਬਦਕਿਸਮਤੀ ਕਿ ਮੈਂ ਕਦੇ ਗੁਰੂ ਜੀ ਕੋਲ ਬੈਠਿਆ ਹੀ ਨਹੀਂ। ਆਓ ਆਪਣੀ ਕਿਸਮਤ ਜਗਾਈਏ, ਬਾਣੀ ਨੂੰ ਆਪ ਵੀ ਪੜ੍ਹੀਏ ਤੇ ਇਹਨਾਂ ਸ਼ਬਦਾਂ ਦੇ ਇਹਨਾਂ ਸਰਲ ਜਿਹੇ ਅਰਥਾਂ ਨੂੰ ਅੱਗੇ ਲੋਕਾਂ ਤੱਕ ਵੀ ਵੰਡੀਏ, ਹੋਰਾਂ ਨੂੰ ਵੀ ਸੁਣਨ ਵਾਸਤੇ ਪ੍ਰੇਰਣਾ ਕਰੀਏ, ਭਾਈ ਸੁਣੋ ਇਹਨਾਂ ਨੂੰ। ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਹੈ, ਇਹ ਧੁਰੋਂ ਆਈ ਹੈ। ਇਹ ਖਜ਼ਾਨੇ ਨੂੰ ਆਪਾਂ ਖੋਲ੍ਹ ਕੇ ਵੇਖ ਲਈਏ। ਹੁਣ ਅਗਲਾ ਉਦਾਹਰਨ ਲਓ। ਬਾਲੂ ਕਿਨਾਰਾ ਤਰੰਗ ਮੁਖ ਆਇਆ। ਨਦੀ ਦੀਆਂ ਲਹਿਰਾਂ ਚੱਲ ਰਹੀਆਂ ਨੇ ਤੇ ਜਿਹੜੇ ਨਦੀ ਦੇ ਕਿਨਾਰੇ ਨੇ ਉਹ ਬਰੇਤੀ ਦੇ ਬਣੇ ਹੋਏ ਆ, ਕੱਚੇ ਨੇ, ਰੇਤ ਦੇ ਬਣੇ ਹੋਏ ਆ, ਤੇ ਫਿਰ ਇਹ ਕਿੰਨੇ ਕੁ ਦਿਨ ਖੜਨਗੇ, ਕਿੰਨੇ ਕੁ ਦਿਨ ਖੜਨਗੇ, ਲੈ ਜਾਏਗੀ ਵਹਾ ਕੇ। ਇਹ ਮਾਇਆ ਦਾ ਮੋਹ ਹੈ ਜਿਹੜਾ ਇਹ ਤੇਰੇ ਅੰਦਰ ਇੰਨਾ ਜ਼ਿਆਦਾ ਪਿਆ ਹੋਇਆ, ਜਿਹੜਾ ਇਹ ਤੇਰੇ ਚੰਗੇ ਗੁਣਾਂ ਨੂੰ ਵਹਾ ਕੇ ਲੈ ਜੂਗਾ, ਛੱਡਦਾ ਨਹੀਂ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੜ ਨਿਹਚਲ ਕਰ ਪਾਇਆ। ਗੁਰੂ ਜੀ ਕਹਿੰਦੇ ਸੋ ਥਾਨ ਮੂੜ ਨਿਹਚਲ ਕਰ ਪਾਇਆ, ਪਰ ਤੂੰ ਮਾਇਆ ਦੇ ਮੋਹ ਵਿੱਚ ਫਸਿਆ ਹੋਇਆ ਹੈ, ਐ ਮੂਰਖਾ, ਤੂੰ ਇਸ ਥਾਂ ਨੂੰ ਹੀ ਪੱਕਾ ਸਮਝ ਰੱਖੇ ਕਿ ਇਹ ਟਿਕਾਣਾ ਪੱਕਾ ਹੀ ਹੈ, ਪਰ ਇਹ ਟਿਕਾਣਾ ਤਾਂ ਐਂ ਹੈ ਜਿਵੇਂ ਨਦੀ ਦੇ ਕਿਨਾਰੇ ਤੇ ਢਾਹਾ ਹੁੰਦਾ, ਜਦੋਂ ਮਰਜ਼ੀ ਡਿੱਗ ਪਵੇ, ਕਿਉਂਕਿ ਉਹਨੇ ਖੋਰ ਕੇ ਲੈ ਜਾਣਾ, ਡਿੱਗ ਜਾਣਾ ਅਸੀਂ। ਇਸ ਤਰ੍ਹਾਂ ਤੂੰ ਇਸ ਸੰਸਾਰ ਤੇ ਹੈ, ਇਸ ਉਮਰ ਨੇ, ਇਸ ਸਮੇਂ ਨੇ ਤੈਨੂੰ, ਕਾਲ ਨੇ ਤੈਨੂੰ ਖਾ ਜਾਣਾ। ਹੁਣ ਗੁਰੂ ਜੀ ਸਾਰੀ ਬਿਮਾਰੀ ਸਾਨੂੰ ਦੱਸ ਦਿੱਤੀ ਹੈ ਗੁਰੂ ਜੀ ਨੇ, ਤੇ ਅਸੀਂ ਬਿਮਾਰੀ ਆਪਣੀ ਭਾਲ ਲਈ ਹੈ ਵੀ ਸਾਨੂੰ ਵੀ ਇਹ ਲੱਗੀ ਹੋਈ ਹੈ। ਹੁਣ ਗੁਰੂ ਜੀ ਕੋਲ ਅਰਜ਼ੋਈ ਕਰੀਏ, ਸਤਿਗੁਰੂ ਜੀ ਇਲਾਜ ਦੱਸੋ, ਬਿਮਾਰੀ ਦਾ ਪਤਾ ਲੱਗ ਗਿਆ, ਇਲਾਜ ਨੂੰ ਦੱਸਣ ਦੀ ਕੋਸ਼ਿਸ਼ ਕਰੋ, ਸਾਨੂੰ ਕਿਰਪਾ ਕਰੋ ਸਾਡੇ ਉੱਤੇ, ਸਾਨੂੰ ਇਲਾਜ ਦੱਸੋ। ਹੁਣ ਗੁਰੂ ਜੀ ਦੱਸਣ ਲੱਗੇ ਆ ਤੇ ਆਓ ਆਪਾਂ ਪੜ੍ਹਦੇ ਹਾਂ।
ਜਦੋਂ ਗੁਰੂ ਜੀ ਕੋਲ ਬੈਠ ਕੇ ਗੱਲਾਂ ਕਰਾਂਗੇ ਨਾ, ਵਿਚਾਰ ਵਟਾਂਦਰਾ ਕਰਾਂਗੇ, ਫੇਰ ਹੀ ਸਮਝ ਵਿੱਚ ਆਊ ਨਾ ਗੱਲ ਕੋਈ। ਅਸੀਂ ਤੇ ਆਉਂਦੇ ਹਾਂ ਗੁਰੂ ਜੀ ਕੋਲੇ, ਇੱਕ ਵਾਰ ਦਿਖਾਈ ਜੇ ਦਿੱਤੇ ਤੇ ਤੁਰ ਜਾਂਦੇ ਹਾਂ। ਤੇ ਗੁਰੂ ਜੀ ਕਈ ਵਾਰ ਇੱਕ ਮੁੱਖ ਵਾਕ ਆਉਂਦਾ ਹੈ ਕਿ ਗੁਰੂ ਜੀ ਕਹਿੰਦੇ ਹੈ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠਿਆਂ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਖਾਸ ਕਰ ਆਪਾਂ ਜਿਹੜੇ ਹੁਣ ਬਜ਼ੁਰਗਵਾਰ ਹੋ ਗਏ ਆ ਜਾਂ ਸਾਡੇ ਕੋਲੋਂ ਕੰਮ ਕੋਈ ਨਹੀਂ ਹੁੰਦਾ, ਤੇ ਬਾਣੀ ਦਾ ਗੁਟਕਾ ਤੇ ਅਸੀਂ ਫੜ ਹੀ ਸਕਦੇ ਆ ਨਾ। ਅੱਜ ਕੱਲ੍ਹ ਤੇ ਗੁਟਕੇ ਦੀ ਵੀ ਜ਼ਿਆਦਾ ਲੋੜ ਨਹੀਂ ਪੈਣੀ, ਕਿਉਂਕਿ ਮੋਬਾਈਲਾਂ ਵਿੱਚ ਬਾਣੀ ਹੈਗੀ ਹੈ। ਬੱਚਿਆਂ ਨੂੰ ਕਹਿ ਦੇ ਘੰਟਾ ਕੁ ਮੋਬਾਈਲ ਮੈਨੂੰ ਦੇ ਤੇ ਆਪਣੀ ਬਾਣੀ ਪੜ੍ਹ ਲਈਏ, ਬਾਣੀ ਪੜ੍ਹੀਏ, ਬਾਣੀ ਨੂੰ ਸਮਝੀਏ, ਇਹ ਲਾਹਾ ਤਾਂ ਲੈ ਜਾਈਏ ਨਾ। ਹੁਣ ਬਾਕੀ ਕੰਮ ਨਹੀਂ ਹੁੰਦਾ ਤੇ ਇਹ ਲਾਹਾ ਤਾਂ ਲੈਣਾ ਚਾਹੀਦਾ ਨਾ। ਸੋ ਗੁਰੂ ਜੀ ਨਾ ਇਲਾਜ ਕੀ ਦੱਸਦੇ ਆ ਇਸ ਬਿਮਾਰੀ ਦਾ? ਸਾਧ ਸੰਗ ਜਪਿਓ ਹਰਿ ਰਾਏ। ਪਹਿਲਾਂ ਤਾਂ ਸਾਧ ਅੱਖਰ ਨੂੰ ਸਮਝੋ। ਜਦੋਂ ਵੀ ਸਾਧ ਜਾਂ ਸੰਤ ਸ਼ਬਦ ਇੱਕ ਬਚਨ ਆਵੇ, ਜਾਂ ਤਾਂ ਰੱਬ ਵਾਸਤੇ ਜਾਂ ਗੁਰੂ ਵਾਸਤੇ ਵਰਤਿਆ ਜਾਂਦਾ ਹੈ। ਜਦੋਂ ਸਾਧ ਜਾਂ ਸੰਤ ਬਹੁ ਵਚਨ ਵਿੱਚ ਆਵੇ ਤੇ ਫਿਰ ਗੁਰਮੁਖਾਂ ਵਾਸਤੇ ਵੀ ਵਰਤਿਆ ਗਿਆ ਹੈ, ਚੰਗੇ ਗੁਣਾਂ ਵਾਸਤੇ ਵੀ ਵਰਤਿਆ ਗਿਆ ਹੈ ਤੇ ਬਹੁਤੇ ਗੁਰਮੁਖਾਂ ਵਾਸਤੇ ਵੀ ਵਰਤਿਆ ਗਿਆ ਹੈ। ਇਹਨਾਂ ਚੀਜ਼ਾਂ ਨੂੰ ਆਪਾਂ ਨੋਟ ਕਰੀਏ। ਸਾਧ ਇੱਕਦਮ ਜਦੋਂ ਸਾਡੇ ਸ਼ਬਦ ਸਾਹਮਣੇ ਆਉਂਦਾ ਹੈ, ਸਾਡਾ ਖਿਆਲ ਇੱਕ ਖਾਸ ਪਹਿਰਾਵੇ ਤੇ ਚਲੇ ਜਾਂਦਾ ਹੈ। ਇੱਕ ਖਾਸ ਪਹਿਰਾਵਾ ਪਾਇਆ ਹੋਵੇ, ਉਸ ਤਰ੍ਹਾਂ ਦਾ ਹੋਵੇ ਬੰਦਾ, ਉਹ ਸੰਤ ਹੁੰਦਾ ਹੈ। ਨਹੀਂ, ਸੰਤ ਸਾਡੇ ਗੁਰੂ ਜੀ ਨੇ। ਇੱਕ ਵਚਨ ਜਿੱਥੇ ਵੀ ਸੰਤ ਵਰਤਿਆ ਗਿਆ ਉੱਥੇ ਗੁਰੂ ਜੀ ਵਾਸਤੇ ਤੇ ਪਰਮਾਤਮਾ ਵਾਸਤੇ ਵਰਤਿਆ ਗਿਆ, ਬਹੁ ਵਚਨ ਗੁਣਾਂ ਵਾਸਤੇ ਤੇ ਗੁਰਮੁਖਾਂ ਵਾਸਤੇ ਵਰਤਿਆ ਗਿਆ। ਹੁਣ ਸਾਧ ਸੰਗ, ਗੁਰੂ ਦੀ ਸੰਗਤ, ਹੁਣ ਹੋਰ ਸਮਝੋ ਇਸ ਨੂੰ ਗਹਿਰੇ ਨਾਲ। ਸਾਡੇ ਗੁਰੂ ਜੀ ਸ਼ਬਦ ਗੁਰੂ ਨੇ। ਹੁਣ ਮੈਂ ਇੱਕ ਸ਼ਬਦ ਪੜ੍ਹ ਲਿਆ, ਚੇਤੇ ਵਿੱਚ ਵਸਾ ਲਿਆ, ਮੈਂ ਜਿੱਥੇ ਵੀ ਜਾਵਾਂਗਾ ਸ਼ਬਦ ਦਾ ਗਿਆਨ ਮੇਰੇ ਚੇਤੇ ਵਿੱਚ ਹੈ। ਮੇਰੀ ਗੁਰੂ ਦੀ ਸੰਗਤ 24 ਘੰਟੇ ਦੀ ਹੋ ਗਈ। ਮੈਂ 24 ਘੰਟੇ ਸ਼ਬਦ ਨੂੰ ਯਾਦ ਰੱਖਾਂਗਾ ਤੇ ਮੇਰੀ ਸੰਗਤ 24 ਘੰਟੇ ਦੀ ਹੋ ਗਈ। ਸਾਧ ਸੰਗ ਜਪਿਓ ਹਰਿ ਰਾਏ, ਜਿਹਨੇ ਗੁਰੂ ਦੀ ਸੰਗਤ ਕਰਕੇ ਸਿੱਖ ਲਿਆ ਤੇ ਉਸ ਮਾਲਕ ਨੂੰ ਜਪਦਾ ਹੈ, 24 ਘੰਟੇ ਸਿਮਰਦਾ ਹੈ। ਹੁਣ ਸਿਮਰਨਾ ਕਿਸ ਤਰ੍ਹਾਂ ਹੈ? ਕੰਮਕਾਰ ਕਿਰਤ ਵਿੱਚ ਰੱਬ ਦੇਖਣਾ ਹੈ, ਵਰਤਾਰੇ ਵਿੱਚੋਂ ਰੱਬ ਦੇਖਣਾ ਹੈ ਤੇ ਉਹਨੂੰ ਹਮੇਸ਼ਾ ਯਾਦ ਰੱਖਣਾ ਹੈ। ਨਾਨਕ ਜੀਵੈ ਹਰ ਗੁਣ ਗਾਏ। ਨਾਨਕ ਜੀ ਕਹਿੰਦੇ ਫਿਰ ਉਹ ਪਰਮਾਤਮਾ ਦੇ ਗੁਣ ਗੁਣ ਗਾ ਕੇ ਆਪਣਾ ਆਤਮਿਕ ਜੀਵਨ ਉੱਚਾ ਕਰ ਲੈਂਦਾ ਹੈ। ਹੁਣ ਪਰਮਾਤਮਾ ਦੇ ਗੁਣ ਗਾਵਾਂਗੇ, ਪਰਮਾਤਮਾ ਦੇ ਗੁਣ ਗਾਉਣਾ, ਪਰਮਾਤਮਾ ਦੇ ਗੁਣਾਂ ਨਾਲ ਜੁੜਨਾ।
ਉਹਦੇ ਗੁਣਾਂ ਨਾਲ ਜੁੜਾਂਗੇ, ਸਾਡੇ ਅੰਦਰ ਵੀ ਪਰਮਾਤਮਾ ਦੇ ਗੁਣ ਆਉਣੇ ਸ਼ੁਰੂ ਹੋ ਜਾਣਗੇ, ਸਾਡਾ ਆਤਮਿਕ ਜੀਵਨ ਉੱਚਾ ਹੋ ਜਾਏਗਾ। ਤੇ ਸੈਕਿੰਡ ਜੇ ਇਸ ਦੇ ਅਰਥ ਕਰਨੇ ਹਨ ਤੇ ਗੁਣ ਗਾਉਣਾ, ਆਖੇ ਲੱਗਣਾ, ਹੁਕਮ ਵਿੱਚ ਤੁਰਨਾ, ਹੁਕਮ ਰਜਾਈ ਚੱਲਣਾ। ਆਓ ਆਪਾਂ ਇਸ ਸ਼ਬਦ ਦੇ ਅੱਖਰੀ ਅਰਥ ਤਾਂ ਪੜ੍ਹ ਲਏ। ਹੁਣ ਸਾਨੂੰ ਕੁਝ ਕੁਝ ਸਮਝ ਆਉਣ ਲੱਗਿਆ ਵੀ ਗੁਰੂ ਜੀ ਇਸ ਸ਼ਬਦ ਵਿੱਚ ਕਹਿੰਦੇ ਕੀ ਹੈ। ਮੇਨ ਥੀਮ ਹੈ ਇਸ ਸ਼ਬਦ ਦਾ ਕਿ ਬੰਦਿਆ ਤੂੰ ਮਾਇਆ ਦੇ ਮੋਹ ਵਿੱਚ ਲੱਗਿਆ ਹੋਇਆ, ਮੋਹ ਦੇ ਖੂਹ ਵਿੱਚ ਇੰਨਾ ਗਹਿਰਾ ਡਿੱਗ ਗਿਆ ਨਾ, ਉੱਥੇ ਦੁਨੀਆ ਦੇ ਰਸਾਂ ਵਿੱਚ ਇੰਨਾ ਮਸਤ ਹੋ ਗਿਆ ਕਿ ਤੂੰ ਉਹਨਾਂ ਨੂੰ ਮਿੱਠੇ ਕਰਕੇ ਖਾ ਰਿਹਾ, ਪਰ ਤੈਨੂੰ ਇਹ ਨਹੀਂ ਸਮਝ ਆ ਰਹੀ ਕਿ ਦਿਨ ਰਾਤ ਤੇਰੀ ਇਹ ਆਰਜਾ ਘਟਦੀ ਜਾ ਰਹੀ ਹੈ। ਇਹ ਵਿਚਾਰ ਕਰ ਤੂੰ। ਇਹ ਸ਼ਬਦ ਦਾ ਮੇਨ ਥੀਮ ਹੈ, ਮੇਨ ਵਿਚਾਰ ਹੈ ਸ਼ਬਦ ਦਾ। ਆਓ ਹੁਣ ਆਪਾਂ ਸਮਝ ਲਿਆ ਇਸ ਸ਼ਬਦ ਦਾ, ਹੁਣ ਆਪਾਂ ਇੱਕ ਵਾਰ ਪਾਠ ਕਰਦੇ ਹਾਂ, ਪੜ੍ਹਦੇ ਹਾਂ। ਆਸਾ ਮਹੱਲਾ ਪੰਜਵਾਂ। ਜਿਹੜੇ ਵੀ ਸ਼ਬਦ ਨੂੰ ਆਪਾਂ ਸਮਝ ਲਈਏ ਨਾ, ਉਹਨੂੰ ਦੋ ਤਿੰਨ ਵਾਰਾਂ, ਤਿੰਨ ਚਾਰ ਵਾਰਾਂ ਪੜ੍ਹੋ। ਦੇਖੋ, ਮੈਂ ਜਦੋਂ ਵੀ ਸ਼ਬਦ ਨੂੰ ਪੜ੍ਹਦਾ, ਮੈਂ ਇਹ ਹੋਕਾ ਵੀ ਨਾਲ ਦਿੰਦਾ ਕਿ ਇਹ ਸ਼ਬਦ ਇੰਨੇ ਅੰਗ ਉੱਤੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੰਨੇ ਅੰਗ ਤੇ ਸ਼ੋਭਾਇਮਾਨ ਹੈ, ਤਾਂ ਕਿ ਬੰਦਾ ਪੜ੍ਹ ਲੇ। ਹੁਣ ਸਾਨੂੰ ਸਮਝ ਵਿੱਚ ਆ ਗਿਆ ਸੁਣ ਕੇ, ਫਿਰ ਅਸੀਂ ਇਹਨੂੰ ਸ਼ਬਦ ਨੂੰ ਪੜ੍ਹੀਏ। ਆਸਾ ਮਹੱਲਾ ਪੰਜਵਾਂ। ਅਨਦਿਨ ਮੂਸਾ ਲਾਜ ਟੁਕਾਈ, ਕਿ ਗਿਰਤ ਕੂਪ ਮੇ ਖਾਏ ਮਿਠਾਈ। ਸੋਚਤ ਸਾਚਤ ਰੈਣ ਬਿਹਾਨੀ, ਅਨਕ ਰੰਗ ਮਾਇਆ ਕੇ ਚਿਤਵਤ ਕਬਹੁ ਨ ਸਿਮਰੈ ਸਾਰੰਗ ਪਾਣੀ। ਰਹਾਉ। ਧਰਮ ਕੀ ਛਾਇਆ ਨਿਹਚਲ ਗ੍ਰਹਿ ਬਾਂਧਿਆ, ਕਾਲ ਕੇ ਫਾਂਸ ਸਖਤ ਸਿਰ ਸਾਂਧਿਆ। ਬਾਲੂ ਕਿਨਾਰਾ ਤਰੰਗ ਮੁਖ ਆਇਆ, ਸੋ ਥਾਨ ਮੂੜ ਨਿਹਚਲ ਕਰ ਪਾਇਆ। ਸਾਧ ਸੰਗ ਜਪਿਓ ਹਰਿ ਰਾਏ, ਨਾਨਕ ਜੀਵੈ ਹਰ ਗੁਣ ਗਾਏ। ਇਸ ਮਾਇਆ ਦੇ ਮੋਹ ਨੂੰ ਛੱਡ ਕੇ ਉਸ ਮਾਲਕ ਦੇ ਗੁਣ ਗਾਈਏ, ਉਹਦੇ ਹੁਕਮ ਵਿੱਚ ਤੁਰੀਏ, ਤਾਂ ਕਿ ਇਹ ਜੀਵਨ ਸਫਲਾ ਹੋ ਜਾਏ। ਇਹਦੇ ਵਿੱਚ ਉਦਾਹਰਨ ਗੁਰੂ ਜੀ ਨੇ ਦਿੱਤੇ ਹੈ ਕਿ ਤੇਰੇ ਇਸ ਜੀਵਨ ਰੂਪੀ ਰੱਸੇ ਨੂੰ ਕਾਲ ਰੂਪੀ ਮੂਸਾ ਖਾ ਰਿਹਾ ਹੈ, ਦਿਨੋਂ ਦਿਨ ਘਟਦਾ ਜਾ ਰਿਹਾ ਹੈ, ਤੇ ਤੂੰ ਦਰਖਤ ਦੀ ਛਾਂ ਨੂੰ, ਜਿਹੜੀ ਕਿ ਮਾਇਆ ਦਰਖਤ ਦੀ ਛਾਂ ਵਰਗੀ ਹੈ, ਤੂੰ ਇਹਨੂੰ ਪੱਕਾ ਟਿਕਾਣਾ ਸਮਝੀ ਬੈਠਾ ਹੈ। ਤੇ ਇੱਕ ਉਦਾਹਰਨ ਗੁਰੂ ਜੀ ਨੇ ਦਿੱਤਾ ਨਦੀ ਦਾ। ਨਦੀ ਦੇ ਕਿਨਾਰੇ ਬਣਿਆ ਹੋਇਆ ਟਿਕਾਣਾ ਕਦੇ ਸਥਿਰ ਨਹੀਂ ਹੁੰਦਾ, ਕਿਉਂਕਿ ਨਦੀ ਦੀਆਂ ਤਰੰਗਾਂ ਦੇ ਮੂਹਰੇ ਹੁੰਦਾ, ਉਹ ਜਦੋਂ ਮਰਜ਼ੀ ਖੋਰ ਕੇ ਲੈ ਜਾਣ। ਐ ਜੀਵ, ਇਹਨਾਂ ਮਾਇਆ ਦੀਆਂ ਤਰੰਗਾਂ ਦੇ ਵਿੱਚ ਬਣਿਆ ਹੋਇਆ ਤੇਰਾ ਟਿਕਾਣਾ ਤੂੰ ਨਿਹਚਲ ਮੰਨ ਰੱਖਿਆ, ਪੱਕਾ ਮੰਨ ਰੱਖਿਆ, ਪਰ ਇਹ ਪੱਕਾ ਨਹੀਂ। ਇਸ ਕਰਕੇ ਗੁਰੂ ਜੀ ਕਹਿੰਦੇ, ਗੁਰੂ ਦੀ ਸੰਗਤ ਵਿੱਚ ਜੁੜ ਕੇ ਉਸ ਮਾਲਕ ਨੂੰ ਚੇਤੇ ਵਿੱਚ ਕਰ, ਯਾਦ ਵਿੱਚ ਕਰ, ਨਾਨਕ ਜੀ ਕਹਿ ਰਿਹਾ ਹੈ, ਉਸ ਮਾਲਕ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ, ਤਾਂ ਕਿ ਤੇਰੇ ਅੰਦਰ ਵੀ ਪ੍ਰਮਾਤਮਾ ਦੇ ਗੁਣ ਆ ਜਾਣ, ਤੂੰ ਵੀ ਆਪਣਾ ਜੀਵਨ ਉੱਚਾ ਤੇ ਸੁੱਚਾ ਬਤੀਤ ਕਰੇਂ। ਸੋ।